Punjab reporter ਵੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਤੇ ਜੀ ਆਇਆਂ ਨੂੰ। ਅੱਜ ਦੇ ਵੀਡੀਓ ਦੇ ਵਿੱਚ ਗੱਲ ਹੋਏਗੀ ਪੰਜਾਬ ਦੀ ਰਾਜਨੀਤੀ ਦੇ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਨੂੰ ਲੈ ਕੇ। ਇਹ ਵੱਡੀ ਖਬਰ ਹੈ pratap singh bajwa, ਜਿਹੜੇ ਪੰਜਾਬ ਦੇ ਵਿੱਚ ਲੀਡਰ ਅਪੋਜੀਸ਼ਨ ਨੇ, ਉਹਨਾਂ ਦੇ ਇੱਕ ਬਿਆਨ ਨੂੰ ਲੈ ਕੇ ਜਿਸ ਨੇ ਤੂਲ ਪਕੜ ਲਿਆ ਹੈ। ਇਹ ਬਿਆਨ ਹੈਗਾ pratap singh bajwa ਦਾ, ਜਿਨ੍ਹਾਂ ਨੇ ਇੱਕ ਟੀਵੀ ਚੈਨਲ ਤੇ ਦਾਅਵਾ ਕੀਤਾ ਸੀ ਕਿ ਪੰਜਾਬ ਦੇ ਵਿੱਚ 55 ਹੈਂਡ ਗ੍ਰੇਨੇਡ ISI ਨੇ ਭੇਜੇ ਹੈ, ਜਿਨ੍ਹਾਂ ਦੇ ਵਿੱਚ ਕਈ ਹੈਂਡ ਗ੍ਰੇਨੇਡਸ ਦਾ ਇਸਤੇਮਾਲ ਹੋ ਚੁੱਕਾ ਹੈ ਤੇ ਕੁਝ ਹੈਂਡ ਗ੍ਰੇਨੇਡ ਇਸਤੇਮਾਲ ਦੇ ਵਿੱਚ ਨਹੀਂ ਹੋਏ ਤੇ ਭਵਿੱਖ ਦੇ ਵਿੱਚ ਹੋ ਸਕਦੇ ਨੇ। ਤੇ ਉਹਨਾਂ ਦਾ ਇਹ ਵੀ ਐਪਰੀਹੈਂਸ਼ਨ ਸੀ ਕਿ ਪੰਜਾਬ ਦੀ ਜਿਹੜੀ ਸੁਰੱਖਿਆ ਹੈ, ਪੰਜਾਬ ਦੇ ਜਿਹੜੇ ਲਾਅ ਐਂਡ ਆਰਡਰ ਹੈ, ਉਹ ਕਾਫੀ ਖਾਲੀ ਖਰਾਬ ਹਾਲਤ ਦੇ ਵਿੱਚ ਹੈਗਾ। ਇਸ ਤੇ ਇੱਕ ਕਲੂ ਲੈਂਦੇ ਹੋਏ ਪੰਜਾਬ ਦੇ ਮੁੱਖ ਮੰਤਰੀ bhagwant mann social media ਤੇ ਆਏ ਤੇ ਉਹਨਾਂ ਨੇ ਇੱਕ ਬਿਆਨ ਜਾਰੀ ਕੀਤਾ। ਉਹਨਾਂ ਨੇ ਕਿਹਾ ਕਿ pratap singh bajwa ਦਾ ਜਿਹੜਾ ਬਿਆਨ ਹੈ ਬੜਾ ਸੀਰੀਅਸ ਹੈ। ਜੇ ਪੰਜਾਬ ਦੇ ਵਿੱਚ ਇਹੋ ਜਿਹੇ ਹਾਲਾਤ ਨੇ ਤੇ ਪੰਜਾਬ ਦੇ ਲੀਡਰ ਅਪੋਜੀਸ਼ਨ pratap singh bajwa ਨੂੰ ਸਾਹਮਣੇ ਆ ਕੇ ਲੋਕਾਂ ਨੂੰ ਇਹ ਦੱਸਣਾ ਚਾਹੀਦਾ ਕਿ ਇਹ ਜਿਹੜੇ 55 ਬੰਮ ਆਏ ਸੀ ਕਿੱਧਰੋਂ ਆਏ, ਕਿੱਥੇ ਰੱਖੇ ਨੇ, ਕਿਹੜੀ ਕਿਹੜੀ ਥਾਂ ਤੇ ਪਏ ਨੇ ਤੇ ਕਿਹੜੇ ਕਿਹੜੇ ਬੰਦਿਆਂ ਦੇ ਪੋਜੈਸ਼ਨ ਦੇ ਵਿੱਚ ਹੈਗੇ ਨੇ। ਤੇ ਮੁੱਖ ਮੰਤਰੀ ਨੇ ਆਖਿਰ ਦੇ ਵਿੱਚ ਇਹ ਵੀ ਵਾਰਨਿੰਗ ਦਿੱਤੀ ਸੀ pratap singh bajwa ਨੂੰ, ਜੇ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਬੰਮ ਕਿੱਥੇ ਨੇ, ਕਿਹੜੇ ਬੰਦੇ ਇਹਨਾਂ ਬੰਬਾਂ ਦੇ ਪਿੱਛੇ ਨੇ, ਤੇ ਫਿਰ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ। ਉਸ ਤੋਂ ਬਾਅਦ ਪੰਜਾਬ ਪੁਲਿਸ ਦੀ ਇੱਕ ਟੀਮ ਬਾਜਵਾ ਨੂੰ ਮਿਲੀ ਤੇ ਬਾਜਵਾ ਦੀ ਪੁੱਛਗਿੱਛ ਹੋਈ। ਬਾਜਵਾ ਨੇ ਇੱਕ ਵਾਰ ਫਿਰ ਮੀਡੀਆ ਦੇ ਸਾਹਮਣੇ ਆ ਕੇ ਕਿਹਾ ਕਿ ਉਹਨਾਂ ਨੇ ਸਟੇਟਮੈਂਟ ਦਿੱਤੀ ਸੀ, ਉਹ ਮੁਕਰਦੇ ਨਹੀਂ। ਉਹਨਾਂ ਨੇ ਇਹ ਸਟੇਟਮੈਂਟ ਦਿੱਤੀ ਸੀ ਕੁਝ ਸੋਰਸਿਸ ਨੂੰ ਕੋਟ ਕਰਕੇ, ਸੋਰਸਿਸ ਵੀ ਵਿਜੀਲੈਂਸ, ਸੋਰਸਿਸ ਵੀ ਇੰਟੈਲੀਜੈਂਸ ਦੇ ਸਨ। ਉਹਨਾਂ ਨੇ ਇਹ ਵੀ ਨਹੀਂ ਸਾਫ਼ ਕੀਤਾ ਸੀ ਕਿ ਸੋਰਸਿਸ ਉਹਨਾਂ ਦੇ ਪੰਜਾਬ ਇੰਟੈਲੀਜੈਂਸ ਦੇ ਹੈਗੇ ਨੇ ਜਾਂ ਫਿਰ ਹੈਗੇ ਸੈਂਟਰਲ ਇੰਟੈਲੀਜੈਂਸ ਦੇ। ਖੈਰ, pratap singh bajwa ਦੇ ਇਸ ਬਿਆਨ ਦੇ ਬਾਅਦ ਹੁਣ ਵਾਦ ਵਿਵਾਦ ਵੱਧ ਗਿਆ ਤੇ ਮੁੱਖ ਮੰਤਰੀ ਦੀ ਕਾਰਵਾਈ ਨੂੰ pratap singh bajwa ਤੇ ਦੂਜੇ ਕਾਂਗਰਸੀ ਲੀਡਰਸ ਨੇ ਰਾਜਨੀਤੀ ਤੇ ਪ੍ਰੇਰਿਤ ਦੱਸਿਆ ਤੇ ਇਹ ਵੀ ਕਿਹਾ ਕਿ ਵਿਸਾਖੀ ਦੇ ਦਿਨ ਲੀਡਰ ਆਫ ਆਪੋਜੀਸ਼ਨ ਦੇ ਘਰ ਪੁਲਿਸ ਭੇਜਣਾ ਜਾਂ ਫਿਰ ਉਸ ਨੂੰ ਪ੍ਰਤਾੜਿਤ ਕਰਨਾ ਯਾਦ ਰੱਖਿਆ ਜਾਏਗਾ, ਇਹ ਸਹੀ ਨਹੀਂ ਹੈਗਾ। bhagwant mann ਨੇ ਵੀ ਵਾਰਨਿੰਗ ਦਿੱਤੀ ਔਰ ਕਿਹਾ ਕਿ ਇਹ ਪੰਜਾਬ ਦੀ ਤੇ ਭਾਰਤ ਦੇਸ਼ ਦੀ ਸੁਰੱਖਿਆ ਦੇ ਨਾਲ ਜੁੜਿਆ ਹੋਇਆ ਸੀਰੀਅਸ ਮਾਮਲਾ ਹੈਗਾ ਤੇ ਬਾਜਵਾ ਸਾਹਿਬ ਨੂੰ ਇਹ ਦੱਸਣਾ ਚਾਹੀਦਾ ਕਿ ਬੰਮ ਕਿੱਥੇ ਨੇ ਤੇ ਕਿਹਦੇ ਕੋਲ ਹੈਗੇ। ਇਹ ਬਿਆਨ ਨੂੰ ਜੋੜ ਕੇ ਦੇਖਿਆ ਜਾ ਰਿਹਾ ਪੋਲਿਟਿਕਸ ਦੇ ਨਾਲ।
ਦਰਅਸਲ ਲੀਡਰ ਆਫ ਆਪੋਜੀਸ਼ਨ pratap singh bajwa ਨੇ ਪਹਿਲੀ ਵਾਰ ਇਹ ਸਟੇਟਮੈਂਟ ਨਹੀਂ ਦਿੱਤੀ। ਇਸ ਤੋਂ ਪਹਿਲਾਂ ਵੀ ਕੁਝ ਸਟੇਟਮੈਂਟਸ ਉਹਨਾਂ ਦੀਆਂ ਸੀਗੀਆਂ ਜਿਨ੍ਹਾਂ ਨੂੰ ਲੈ ਕੇ ਖੂਬ ਵਿਵਾਦ ਹੋਇਆ ਸੀ, ਖੂਬ ਰਾਜਨੀਤਿਕ ਹਲਚਲ ਹੋਈ ਸੀ। ਜੂਨ 2023 ਦੇ ਵਿੱਚ ਉਹਨਾਂ ਦਾ ਇੱਕ ਬਿਆਨ ਆਇਆ ਸੀ ਜਿਨ੍ਹਾਂ ਨੇ ਇਹ ਕਿਹਾ ਸੀ ਕਿ ਪੰਜਾਬ ਦੇ ਲੋਕਾਂ ਨੇ ਹੁਣ ਜਿਹੜੇ 92 ਆਮ ਆਦਮੀ ਪਾਰਟੀ ਦੇ ਐਮਐਲਏ ਚੁਣੇ ਨੇ ਉਹ ਬਹੁਤ ਪੂਅਰ ਸਟੱਫ ਨੇ, ਬਹੁਤ ਬੇਕਾਰ ਸਟੱਫ ਨੇ। ਤੇ ਉਹਨਾਂ ਨੇ ਵੀ ਕਿਹਾ ਸੀ ਕਿ ਕੁਝ ਐਮਐਲਏਸ ਦੇ ਬੈਕਗਰਾਉਂਡ ਤੋਂ ਬਹੁਤ ਹੀ ਗਰੀਬ ਹੈ, ਕੋਈ ਮੋਬਾਈਲ ਚਾਰਜਰ ਵੇਚਦਾ ਸੀ, ਕੋਈ ਮੋਬਾਈਲ ਫੋਨ ਰਿਪੇਅਰ ਕਰਦਾ ਸੀ, ਵਗੈਰਾ ਵਗੈਰਾ। ਬਾਜਵਾ ਦੀ ਸਟੇਟਮੈਂਟ ਦੇ ਬਾਅਦ ਆਮ ਆਦਮੀ ਪਾਰਟੀ ਨੇ ਕੜਾ ਨੋਟਿਸ ਲਿਆ ਸੀ ਤੇ ਉਹਨਾਂ ਦੀ ਖੂਬ ਆਲੋਚਨਾ ਵੀ ਹੋਈ ਸੀ, ਪ੍ਰੋਟੈਸਟ ਵੀ ਉਹਨਾਂ ਦੇ ਖਿਲਾਫ ਹੋਏ ਸੀ, ਲੇਕਿਨ ਬਾਜਵਾ ਨੇ ਕੋਈ ਮਾਫੀ ਨਹੀਂ ਮੰਗੀ। ਬਾਜਵਾ ਦਾ ਇੱਕ ਦੂਜਾ ਬਿਆਨ ਹੋਰ ਆਇਆ ਸੀ ਜੋ ਵੀ ਆਮ ਆਦਮੀ ਪਾਰਟੀ ਦੇ ਲੀਡਰਸ ਨੂੰ ਟਾਰਗੇਟ ਕਰਨੇ ਲਈ ਦਿੱਤਾ ਗਿਆ ਸੀ ਪਬਲਿਕਲੀ। ਇਹ ਬਿਆਨ ਸੀ ਕਿ ਆਮ ਆਦਮੀ ਪਾਰਟੀ ਦੇ ਲੀਡਰਸ ਦਾ ਵਿਆਹ ਨਹੀਂ ਹੋ ਰਿਹਾ ਸੀ ਤੇ ਹੁਣ ਉਹ ਐਮਐਲਏ ਬਣ ਗਏ ਤਾਂ ਉਹਨਾਂ ਦੇ ਵਿਆਹ ਵੀ ਹੋਣੇ ਸ਼ੁਰੂ ਹੋ ਗਏ। ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਇੱਕ ਐਗਜ਼ਾਮਪਲ ਦਿੱਤਾ ਸੀ ਕਿ ਦੇਖੋ ਉਹਨਾਂ ਨੇ ਦੂਜਾ ਵਿਆਹ ਕਰ ਲਿਆ। ਭਗਵੰਤ ਮਾਨ ਤੇ ਬਾਕੀ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਹੈ ਉਹਨਾਂ ਨੇ ਇਸ ਬਿਆਨ ਦਾ ਕੜਾ ਨੋਟਿਸ ਲਿਆ ਸੀ ਤੇ pratap singh bajwa ਹੋਰਾਂ ਦੀ ਖੂਬ ਆਲੋਚਨਾ ਕੀਤੀ ਸੀ, ਕ੍ਰਿਟਿਸਿਜ਼ਮ ਕੀਤਾ ਸੀ, ਨਖੇਦੀ ਕੀਤੀ ਸੀ। ਬਾਜਵਾ ਇੱਥੇ ਨਹੀਂ ਰੁਕੇ। ਕੁਝ ਦਿਨ ਪਹਿਲਾਂ ਜਦੋਂ ਦਿੱਲੀ ਵਿਧਾਨ ਸਭਾ ਚੋਣਾਂ ਦੇ ਰਿਜ਼ਲਟ ਆਏ ਸੀ ਤਾਂ ਵੀ ਉਹਨਾਂ ਨੇ ਇਹ ਦਾਅਵਾ ਕੀਤਾ ਸੀ ਕਿ ਆਮ ਆਦਮੀ ਪਾਰਟੀ ਦੇ ਕਈ ਐਮਐਲਏ ਉਹਨਾਂ ਦੇ ਸੰਪਰਕ ਦੇ ਵਿੱਚ ਨੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਜਾ ਸਕਦੀ ਹੈ। ਖੈਰ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਉਹਨਾਂ ਦੇ ਇਸ ਬਿਆਨ ਨੂੰ ਜ਼ਿਆਦਾ ਸੀਰੀਅਸਲੀ ਨਹੀਂ ਲਿੱਤਾ, ਲੇਕਿਨ ਉਹਨਾਂ ਦੇ ਵਿੱਚ ਜਿਹੜੀ ਵਾਦ ਵਿਵਾਦ ਹੈ, ਜਿਹੜੀ ਰੱਸਾਕੱਸੀ ਹੈ, ਜਿਹੜੀ ਰਾਜਨੀਤਿਕ ਬਿਆਨਬਾਜ਼ੀ ਹੈ ਉਹ ਵੱਧ ਰਹੀ ਹੈ ਤੇ ਹੁਣ ਇੱਕ ਨਿਰਣਾਇਕ ਮੋੜ ਤੁਸੀਂ ਕਹਿ ਲਓ ਉਸ ਤੇ ਪਹੁੰਚ ਗਈ ਹੈ। pratap singh bajwa ਨੇ ਬਿਆਨ ਦਿੱਤਾ, ਬਿਆਨ ਤੇ ਬਾਅਦ ਉਹਨਾਂ ਦੇ ਖਿਲਾਫ ਮਾਮਲਾ ਦਰਜ ਹੋ ਗਿਆ ਤੇ ਮੁੱਖ ਮੰਤਰੀ ਨੇ ਵੀ ਵਾਰਨਿੰਗ ਦਿੱਤੀ ਕਿ ਜੇ ਬਿਆਨ ਝੂਠਾ ਨਿਕਲਿਆ ਤਾਂ ਤੁਹਾਡੇ ਖਿਲਾਫ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ। ਪੁਲਿਸ ਦੀ ਟੀਮ ਵੀ ਉਹਨਾਂ ਦੇ ਘਰ ਗਈ ਤੇ ਪੁੱਛਤਾਛ ਵੀ ਉਹਨਾਂ ਨੇ ਕੀਤੀ। ਖੈਰ, ਇਸ ਬਿਆਨ ਨੂੰ ਜੋੜ ਕੇ ਦੇਖਿਆ ਜਾ ਰਿਹਾ ਹੁਣ ਰਾਜਨੀਤੀ ਦੇ ਨਾਲ, ਕਿਉਂਕਿ ਜਿਵੇਂ ਤੁਹਾਨੂੰ ਪਤਾ ਹੈ ਪੰਜਾਬ ਦੇ ਵਿੱਚ ਅਗਲੇ 2-2.5 ਸਾਲਾਂ ਦੇ ਦੌਰਾਨ ਚੋਣਾਂ ਹੋਣਗੀਆਂ ਤੇ ਲੱਗਦਾ ਹੈ ਕਿ ਕਾਂਗਰਸ ਆਪਣੇ ਲੀਡਰਸ ਦੀ ਜਿਹੜੀ ਅਰੈਸਟ ਹੋਈ ਸੀ ਉਸ ਨੂੰ ਜਾਂ ਫਿਰ ਹੁਣ ਬਾਜਵਾ ਦੇ ਘਰ ਜਿਵੇਂ ਪੁਲਿਸ ਭੇਜੀ ਗਈ ਉਸ ਨੂੰ ਲੈ ਕੇ ਹੁਣ ਇੱਕ ਵਿਕਟਿਮ ਕਾਰਡ ਖੇਲਣੇ ਦੀ ਕੋਸ਼ਿਸ਼ ਕਰੇਗੀ ਤੇ ਦੂਜੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੀ ਤਿਆਰ ਹੈ ਕਾਂਗਰਸ ਨੂੰ ਆਇਨਾ ਦਿਖਾਉਣ ਦੇ ਲਈ, ਆਇਨਾ ਦਿਖਾਇਆ ਵੀ ਗਿਆ ਹੈ ਤੇ ਬਿਆਨਬਾਜ਼ੀ ਲਗਾਤਾਰ ਵਧ ਰਹੀ ਹੈ। ਤੇ ਹੁਣ ਪੋਲੀਟੀਕਲ ਐਨਾਲਿਸਿਸ ਤੋਂ ਬਾਅਦ ਜਿਹੜੀ ਚੀਜ਼ ਸਾਹਮਣੇ ਆ ਰਹੀ ਹੈ ਉਹ ਹੈ ਕਿ pratap singh bajwa ਹੋਰਾਂ ਨੇ ਜੇ ਇੰਟੈਲੀਜੈਂਸ ਸੋਰਸਿਸ ਨੂੰ ਕੋਟ ਨਹੀਂ ਕੀਤਾ ਹੁੰਦਾ, ਜੇ ਮੀਡੀਆ ਰਿਪੋਰਟਸ ਨੂੰ ਕੋਟ ਕਰਦੇ ਤਾਂ ਸ਼ਾਇਦ ਇੰਨਾ ਬਖੇੜਾ, ਇਤਨਾ ਬਵਾਲ, ਇਤਨੀ ਕੰਟਰੋਵਰਸੀ ਨਾ ਹੁੰਦੀ। न केवल pratap singh bajwa ਬਲਕਿ ਕੁਝ ਮੀਡੀਆ ਰਿਪੋਰਟਸ ਵੀ ਇਹ ਇਸ਼ਾਰਾ ਕਰ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਆਈਐਸਆਈ ਇੱਕ ਵਾਰ ਟੈਰਰਿਜ਼ਮ, ਆਤੰਕਵਾਦ ਦੇ ਜਿੰਨ ਨੂੰ ਜਿੰਦਾ ਕਰਨੇ ਦੇ ਵਿੱਚ ਲੱਗੀ ਹੋਈ ਹੈ।
ਉਸ ਦਾ ਤਾਜ਼ਾ ਐਗਜ਼ਾਮਪਲ ਦੇਖ ਸਕਦੇ ਹਾਂ ਆਪਾਂ, ਮਨੋਰੰਜਨ ਕਾਲੀਆ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਨੇ, ਫਾਰਮਰ ਮਿਨਿਸਟਰ ਨੇ, ਉਹਨਾਂ ਦੇ ਘਰ ਜਿਵੇਂ ਕਿ ਹੈਂਡ ਗ੍ਰੇਨੇਡ ਸੁੱਟੇ ਗਏ। ਖੈਰ, ਪੰਜਾਬ ਪੁਲਿਸ ਨੇ ਉਸ ਨੂੰ ਸੋਲਵ ਵੀ ਕਰ ਲਿਆ ਤੇ ਇਸ ਦੇ ਪਿੱਛੇ ਜਿਹੜੇ ਲੋਕੀ ਸਨ ਉਹਨਾਂ ਨੂੰ ਅਰੈਸਟ ਵੀ ਕਰ ਲਿੱਤਾ। ਲੇਕਿਨ ਰਿਪੋਰਟਸ ਇਹ ਕਹਿ ਰਹੀਆਂ ਨੇ ਕਿ ਪਿਛਲੇ ਕੁਝ ਅਰਸੇ ਦੇ ਦੌਰਾਨ ਪੰਜਾਬ ਦੇ ਵਿੱਚ 55 ਬੰਮ, 55 ਹੈਂਡ ਗ੍ਰੇਨੇਡ ISI ਨੇ ਡਰੋਨਸ ਦੇ ਰਾਹੀਂ ਭੇਜੇ ਸੀ। ਉਹਨਾਂ ਦੇ ਵਿੱਚ 30 ਜਿਹੜੇ ਡਰੋਨ ਹੈ ਉਹ ਸੀਜ਼ ਕਰ ਲਿੱਤੇ ਗਏ, ਫੜ ਲਿੱਤੇ ਗਏ ਤੇ ਬਾਕੀ 16 ਜਿਹੜੇ ਹੈਂਡ ਗ੍ਰੇਨੇਡ ਬਲਾਸਟ ਪੰਜਾਬ ਦੇ ਵਿੱਚ ਪਿਛਲੇ ਕੁਝ ਅਰਸੇ ਦੇ ਦੌਰਾਨ ਉਹ ਰਿਕਾਰਡ ਕੀਤੇ ਗਏ ਨੇ ਤੇ ਬਾਕੀ 46 ਇਹ ਹੈਂਡ ਗ੍ਰੇਨੇਡ ਦਾ ਟੋਟਲ ਹੋ ਜਾਂਦਾ ਹੈ ਮੀਡੀਆ ਰਿਪੋਰਟਸ ਦੇ ਮੁਤਾਬਿਕ, ਤੇ ਬਾਕੀ ਜਿਹੜੇ 7 ਹੈਂਡ ਗ੍ਰੇਨੇਡ ਨੇ, ਬੰਮ ਨੇ, ਉਹ ਮਿਸਿੰਗ ਹੈ, ਉਹਨਾਂ ਦਾ ਇਸਤੇਮਾਲ ਨਹੀਂ ਹੋਇਆ, ਇਹ ਮੀਡੀਆ ਰਿਪੋਰਟਸ ਕਹਿ ਰਹੀਆਂ। ਖੈਰ, pratap singh bajwa ਦੀ ਸਟੇਟਮੈਂਟ ਜਾਂ ਫਿਰ ਮੀਡੀਆ ਰਿਪੋਰਟਸ ਦਾ ਮੈਚ ਇੱਥੇ ਹੋ ਰਿਹਾ, ਲੇਕਿਨ ਪੰਜਾਬ ਦੀ ਸਰਕਾਰ ਨੇ ਇਸ ਨੂੰ ਨਹੀਂ ਮੰਨਿਆ ਹੈ। ਹੁਣ ਇਹ ਜਿਹੜੇ ਵਿਵਾਦ ਹੈ ਵੱਧ ਗਿਆ, ਉਸ ਵਿਵਾਦ ਦਾ ਨਤੀਜਾ ਇਹ ਹੋ ਸਕਦਾ ਹੈ ਕਿ ਸਾਨੂੰ ਕੁਝ ਦਿਨਾਂ ਦੇ ਵਿੱਚ ਕਾਂਗਰਸ ਦੇ ਪ੍ਰੋਟੈਸਟ ਦੇਖਣੇ ਦੇ ਵਿੱਚ ਮਿਲ ਸਕਦੇ ਨੇ। ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੀ ਤਿਆਰ ਹੈ। pratap singh bajwa ਦੇ ਬਿਆਨ ਨੂੰ ਬੜਾ ਸੀਰੀਅਸਲੀ ਲੈਂਦਾ ਗਿਆ ਹੈ। ਲੇਕਿਨ ਇਸ ਵਿਚਾਲੇ ਇੱਕ ਹੋਰ ਖਬਰ ਇਹ ਆ ਰਹੀ ਹੈ ਕਿ ਮਨੋਰੰਜਨ ਸਿੰਘ ਕਾਲੀਆ ਦੇ ਅਟੈਕ ਤੇ 48 ਦਿਨ ਪਹਿਲਾਂ NIA ਨੇ ਪੰਜਾਬ ਦੀ ਇੰਟੈਲੀਜੈਂਸ ਵਿੰਗ ਨੂੰ ਰਿਪੋਰਟਡਲੀ ਇਹ ਆਗਾਹ ਕੀਤਾ ਥਾ, ਇਨਫੋਰਮ ਕੀਤਾ ਥਾ, ਅਲਰਟ ਭੇਜਿਆ ਸੀ ਕਿ ਪੰਜਾਬ ਦੇ ਵਿੱਚ ਕਿਸੇ ਭਾਰਤੀ ਜਨਤਾ ਪਾਰਟੀ ਯਾਨੀ ਹਿੰਦੂ ਲੀਡਰਸ ਤੇ ਅਟੈਕ ਹੋ ਸਕਦਾ ਹੈ। ਅਟੈਕ ਹੋ ਵੀ ਗਿਆ, ਲੇਕਿਨ ਪੁਲਿਸ ਨੂੰ ਇਹ ਪਤਾ ਨਹੀਂ ਚੱਲਿਆ ਕਿ ਕਿਸ ਨੇਤਾ ਤੇ ਅਟੈਕ ਹੋਣਾ ਹੈਗਾ। ਤਾਂ ਕਿੱਥੇ ਨਾ ਕਿੱਥੇ ISI ਪੰਜਾਬ ਦੇ ਵਿੱਚ ਆਤੰਕਵਾਦ ਦੇ ਜਿੰਨ ਨੂੰ ਜ਼ਿੰਦਾ ਕਰਨ ਦੇ ਵਿੱਚ ਲੱਗੀ ਹੋਈ ਹੈ ਤੇ ਇਸ ਨੂੰ ਵੀ ਸੀਰੀਅਸਲੀ ਲੈਣ ਦੀ ਗੱਲ ਹੈ। ਹੁਣ ਇਸ ਤੇ ਹੁਣ ਇੱਕ ਕਲੂ ਲੈਂਦੇ ਹੋਇਆ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਸਜਗ ਹੈ, ਲੇਕਿਨ ਸੈਂਟਰ ਦੀ ਗਵਰਨਮੈਂਟ ਨੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਲੀਡਰਸ ਨੂੰ Y+ security ਦੇਣ ਦਾ ਫੈਸਲਾ ਕੀਤਾ। 11 ਲੀਡਰਸ ਇਨਕਲੂਡਿੰਗ ਭਾਰਤੀ ਜਨਤਾ ਪਾਰਟੀ ਦੇ ਲੀਡਰਸ, ਖਾਸ ਕਰ ਜਲੰਧਰ ਦੇ ਲੀਡਰ ਮਨੋਰੰਜਨ ਕਾਲੀਆ ਜਿਨ੍ਹਾਂ ਦੇ ਘਰ ਅਟੈਕ ਹੋਇਆ, ਉਹਨਾਂ ਨੂੰ ਹੁਣ Y+ category ਦੀ ਸੁਰੱਖਿਆ ਦੇਣ ਦੀ ਗੱਲ ਕੀਤੀ ਜਾ ਰਹੀ ਹੈ ਤੇ 13 ਭਾਰਤੀ ਜਨਤਾ ਪਾਰਟੀ ਦੇ ਲੀਡਰ ਪਹਿਲਾਂ ਹੀ Y category ਦੇ ਜਿਹੜਾ ਕਵਰ ਹੈ ਉਸ ਦੇ ਅੰਦਰ ਹੈਗਾ। ਤਾਂ ਕੁੱਲ ਮਿਲਾ ਕੇ ਇਸ ਖਬਰ ਦਾ ਲੱਬੋ ਲੁਬਾਬ ਇਹ ਹੈ ਕਿ ਇੱਕ ਵੱਡੇ ਸੀਰੀਅਸ ਮੈਟਰ ਨੂੰ ਰਾਜਨੀਤਿਕ ਰੰਗਤ ਦੇਣੇ ਦੀ ਕੋਸ਼ਿਸ਼ ਕੀਤੀ ਗਈ, ਜਦਕਿ ਜਿਹੜੀ ਰਿਐਲਿਟੀ ਉਹ ਇਹ ਕਿ ਪੰਜਾਬ ਦੇ ਵਿੱਚ ISI ਆਤੰਕਵਾਦ ਦੇ ਜਿੰਨ ਨੂੰ ਇੱਕ ਵਾਰ ਫਿਰ ਜਿੰਦਾ ਕਰਨੇ ਦੀ ਕੋਸ਼ਿਸ਼ ਦੇ ਵਿੱਚ, ਇਸ ਨੂੰ ਸੀਰੀਅਸਲੀ ਲੈਣ ਦੀ ਗੱਲ ਹੈ। ਤਾਂ ਦੋਸਤੋ, ਇਹ ਸਨ ਅੱਜ ਦਾ ਵੀਡੀਓ। ਤੁਹਾਨੂੰ ਕਿਵੇਂ ਜਿਹਾ ਲੱਗਿਆ ਸਾਨੂੰ ਜ਼ਰੂਰ ਆਪਣੀ ਰਾਏ ਭੇਜਿਓ। ਜੇ ਤੁਹਾਨੂੰ ਸਾਡਾ ਚੈਨਲ Punjab Reporter ਜਾਂ ਉਸ ਦਾ ਪ੍ਰੋਗਰਾਮ pahredar ਪਸੰਦ ਆ ਰਿਹਾ ਹੈ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ।